ਪੰਜਾਬ ਦੀ ਰਾਜਨੀਤੀ ਤੇ ਕਿਸਾਨੀ ਸੰਘਰਸ਼ ਦਾ ਚਿਹਰਾ ਮੋਹਰਾ ਮੋਟੇ ਤੌਰ ਤੇ ਕਹਿ ਸਕਦੇ ਹਾਂ ਕਿ ਵੱਡੇ ਪੱਧਰ ਉੱਤੇ ਬਦਲ ਰਿਹਾ ਹੈ। ਅਜਿਹੇ ਸਾਰੇ ਮਾਮਲੇ ਸੰਬੰਧੀ ਪੰਜਾਬ ਦੇ ਵਿੱਚ ਇੱਕ ਵੱਖਰੇ ਤੌਰ ਤੇ ਚਰਚਾ ਵੀ ਹੈ। ਕਿਸਾਨੀ ਸੰਘਰਸ਼ ਦੋ ਹਿੱਸਿਆਂ ਦੇ ਵਿੱਚ ਵੰਡ ਕੇ ਜਿਹੜਾ ਹੈ ਇਸ ਸਮੇਂ ਇੰਨੀ ਦਿਨੀ ਚੱਲ ਰਿਹਾ, ਕਹਿਣ ਦਾ ਭਾਵ ਖਨੌਰੀ ਤੇ ਸ਼ੰਭੂ ਬਾਰਡਰ ਉੱਤੇ। ਸ਼ੰਭੂ ਬਾਰਡਰ ਵੱਲੋਂ ਜਿਹੜਾ ਅੱਜ ਪੈਦਲ ਮਾਰਚ ਫਿਰ ਇੱਕ ਵਾਰ ਜਾਣਾ ਸੀ, ਤੀਜੀ ਵਾਰ 101 ਕਿਸਾਨਾਂ ਦਾ, ਉਹਨਾਂ ਨੇ ਬਥੇਰੀ ਵਾਹ ਲਾਈ, ਫਿਰ ਪਹਿਲਾਂ ਵਾਂਗ ਹੀ ਅੱਗੋਂ ਅੱਥਰੂ ਗੈਸ ਦੇ ਤੇ ਵਾਟਰ ਕੈਨਨ ਵਗੈਰਾ ਚੱਲੇ। ਅਖੀਰ ਨੂੰ ਜਿਹੜਾ ਦਿੱਲੀ ਪੈਦਲ ਜਾਣ ਦਾ ਪ੍ਰੋਗਰਾਮ ਉਹ ਕਿਸਾਨੀ ਧਿਰ ਨੇ ਯੂ ਟਰਨ ਲੈਂਦਿਆਂ ਹੁਣ ਅਗਲਾ ਪ੍ਰੋਗਰਾਮ ਐਲਾਨ ਦਿੱਤਾ ਹੈ। ਉਹ ਪ੍ਰੋਗਰਾਮ ਕੀ ਹੈ ਤੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਉਹ ਵੱਖਰੀ ਦੇ ਵਿਖਾਈ ਦੇ ਰਹੇ ਨੇ। ਇਹ ਸਾਰੇ ਦੋਵੇਂ ਮਾਮਲੇ ਚਰਚਾ ਲਈ ਖਾਸ ਤੌਰ ਤੇ ਜੁੜੇ ਨੇ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਡਾਕਟਰ ਸਾਹਿਬ, ਕਿਵੇਂ ਦੇਖਦੇ ਹਾਂ ਕਿ ਪੰਜਾਬ ਦੀ ਰਾਜਨੀਤੀ ਕਹਿ ਸਕਦੇ ਹਾਂ ਕਿ ਰਾਜਸੀ ਗਲਿਆਰਿਆਂ ਦੇ ਵਿੱਚ ਜਿਹੜਾ ਚਿਹਰਾ ਮੋਹਰਾ ਹੈ ਉਹ ਵੱਡੇ ਪੱਧਰ ਉੱਤੇ ਬਦਲਦਾ ਵਿਖਾਈ ਦੇ ਰਿਹਾ। ਦੂਜੇ ਬੰਨੇ ਕਿਸਾਨੀ ਸੰਘਰਸ਼ ਦਾ ਜਿਹੜਾ ਸਰੂਪ ਹੈ ਉਹ ਵੀ ਕਈ ਪਹਿਲੂਆਂ ਨੂੰ ਉਘੇੜਦਾ ਵਿਖਾਈ ਦੇ ਰਿਹਾ ਹੈ। ਖੈਰ, ਜੇਕਰ ਆਪਾਂ ਸ਼ੁਰੂਆਤ ਦੇ ਵਿੱਚ ਕਰੀਏ ਕਿ ਕਿਸਾਨੀ ਸੰਘਰਸ਼ ਅੱਜ ਦਿੱਲੀ ਪੈਦਲ ਮਾਰਚ ਵਾਲਾ ਪ੍ਰੋਗਰਾਮ ਤੋਂ ਯੂ ਟਰਨ ਲੈਂਦਾ ਵਿਖਾਈ ਦੇ ਰਿਹਾ, ਅਗਲਾ ਪ੍ਰੋਗਰਾਮ ਐਲਾਨ ਦਿੱਤਾ ਗਿਆ ਤੇ ਦੂਜੇ ਬੰਨੇ ਖਨੌਰੀ ਬਾਰਡਰ ਉੱਤੇ ਜਿਹੜਾ 19ਵੇਂ ਦਿਨ ਜਿਹੜਾ ਮਰਨ ਵਰਤ ਉਹ ਜਾਰੀ ਰਹਿੰਦਾ ਹੈ। ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਇਸ ਸਾਰੇ ਮਾਹੌਲ ਨੂੰ ਕਿਸਾਨੀ ਸੰਘਰਸ਼ ਦੇ ਪੱਖ ਤੋਂ? ਜੀ।
ਭਿੰਡਰ ਸਾਹਿਬ, ਜਿਵੇਂ ਕਿ ਦਸੰਬਰ ਦਾ ਮਹੀਨਾ, ਠੰਡ ਉਤਰ ਰਹੀ ਹੈ, ਪਰੰਤੂ ਰਾਜਨੀਤੀ ਔਰ ਪੰਜਾਬ ਦੇ ਜਿਹੜਾ ਵਰਤਾਰਾ ਕਿਸਾਨੀ ਸੰਘਰਸ਼ ਹੈ, ਇਹਦੇ ਵਿੱਚ ਕਾਫੀ ਉਥਲ-ਪੁਥਲ ਹੋ ਰਹੀ ਹੈ, ਬੜਾ ਕੁਛ ਗਰਮਾਹਟ ਵੀ ਆ ਰਹੀ ਹੈ ਤੇ ਬੜੇ ਬੜੇ ਹੋਰ ਤਰ੍ਹਾਂ ਦੇ ਅਜੀਬੋ-ਗਰੀਬ ਢੰਗ ਦੇ ਵਰਤਾਰਾ ਇਹਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਜੀ ਆਪਾਂ ਗੱਲ ਕਰੀਏ ਕਿ ਕਿਸਾਨ ਅੰਦੋਲਨ ਦੇ ਦੌਰਾਨ ਜਿਹੜੇ ਕਿ ਫਰਵਰੀ ਤੋਂ ਕਿਸਾਨ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਬੈਠੇ ਸਨ ਤੇ ਉਹਨਾਂ ਨੇ ਆਪਣੇ ਮੋਰਚੇ ਨੂੰ ਨਵੀਂ ਦਿਸ਼ਾ ਦੇਣ ਦੇ ਲਈ ਸ਼ੰਭੂ ਬਾਰਡਰ ਤੋਂ ਪੈਦਲ ਮਾਰਚ ਕਰਨ ਦਾ, ਦਿੱਲੀ ਵੱਲ ਨੂੰ ਜਾਣ ਦਾ ਜਿਹੜਾ ਪਲਾਨ ਕੀਤਾ ਸੀ ਅਤੇ ਖਨੌਰੀ ਬਾਰਡਰ ਦੇ ਉੱਪਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਮਰਨ ਵਰਤ ਦਾ ਐਲਾਨ ਕੀਤਾ ਤੇ ਇਹ ਦੋਨਾਂ ਦਾ ਹੀ ਜਿਵੇਂ ਕਿ ਸਰਕਾਰਾਂ ਅਤੇ ਦੂਸਰੀਆਂ ਇਹਨਾਂ ਦੀਆਂ ਜਿਹੜੇ ਕਿਸਾਨ ਜਥੇਬੰਦੀਆਂ ਨੇ ਉਹਨਾਂ ਵੱਲੋਂ ਵੀ ਉਦਾਸੀਨਤਾ ਜਿਹੀ ਤਕਰੀਬਨ ਧਾਰਨ ਕੀਤੀ ਹੋਈ ਹੈ, ਜਿਹਦੇ ਕਾਰਨ ਜਿਹੜਾ ਕਿ ਸ਼ੰਭੂ ਬਾਰਡਰ ਵਾਲਾ 101 ਕਿਸਾਨ ਭੇਜਣ ਦਾ ਜਿਹੜਾ ਪਲਾਨ ਉਹਨਾਂ ਨੇ ਕੀਤੀ ਸੀ, ਅੱਜ ਫੇਰ ਉਸ ਨੂੰ ਹਰਿਆਣਾ ਸਰਕਾਰ ਨੇ ਨਾਕਾਮ ਬਣਾ ਦਿੱਤਾ ਤੇ ਹੁਣ ਕਿਸਾਨਾਂ ਨੇ ਰੇਲ ਰੋਕਣ ਦਾ ਪ੍ਰੋਗਰਾਮ ਤੈਅ ਕੀਤਾ। ਇਹ 18 ਤਰੀਕ ਨੂੰ ਰੇਲਾਂ ਰੋਕਣ ਦਾ ਉਹਨਾਂ ਨੇ ਆਪਣਾ ਐਲਾਨ ਕੀਤਾ। ਪਰ ਇਹ ਦੇਖਣ ਵਾਲੀ ਗੱਲ ਹੈ ਵੀ ਜਿਹੜੇ ਕਿ ਕਿਸਾਨ ਪੰਨੂ ਤੇ ਪੰਧੇਰ ਜਦੋਂ ਕੋਈ ਵੱਡਾ ਕਿਸਾਨ ਮੋਰਚਾ ਲੱਗਿਆ ਸੀ ਤਾਂ ਇਹ ਸਭ ਤੋਂ ਮੁੱਢਲੀ ਸਫਾਂ ਦੇ ਵਿੱਚ ਬੈਠੇ ਸਨ। ਉਸ ਵੇਲੇ ਦਾ ਜਿਹੜਾ ਸਾਰੇ ਪਾਸਿਓਂ ਦਬਾਅ ਬਣ ਰਿਹਾ ਸੀ ਤੇ ਇਹ ਇਸ ਵਾਰ ਇਹਨਾਂ ਨੇ ਇਕੱਲਿਆਂ ਨੇ ਤੇ ਨਾਲ ਜਗਜੀਤ ਸਿੰਘ ਡੱਲੇਵਾਲ ਨੂੰ ਲੈ ਕੇ ਆਪਣਾ ਵੱਖਰਾ ਪ੍ਰੋਗਰਾਮ ਦਿੱਤਾ ਜੀ ਕਿ ਜਿਹੜੇ ਕਿ SKM ਗੈਰ ਸਿਆਸੀ ਇਹਨਾਂ ਨੇ ਇੱਕ ਫਰੰਟ ਬਣਾਇਆ ਹੋਇਆ ਤੇ ਇਹਨਾਂ ਪ੍ਰਤੀ ਜਿਹੜੀਆਂ ਹੋਰ ਕਿਸਾਨੀ ਧਿਰਾਂ ਸੀ ਉਹਨਾਂ ਨੇ ਕੋਈ ਇਹਨਾਂ ਪ੍ਰਤੀ ਆਪਣਾ ਸਮਰਥਨ ਜਾਂ ਹੋਰ ਇਸ ਤਰ੍ਹਾਂ ਦੀ ਮਦਦ ਕਰਨ ਦੀ ਕੋਈ ਪਲਾਨ ਨਹੀਂ ਕੀਤਾ। ਤੇ ਇਹ ਵੀ ਇੱਕ ਬੜਾ ਅਜੀਬ ਵਰਤਾਰਾ ਹੈ ਕਿ ਜਗਜੀਤ ਸਿੰਘ ਡੱਲੇਵਾਲ ਇੰਨੇ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਨੇ ਤੇ ਜਿਹੜੀਆਂ ਭਰਾਤਰੀ ਜਥੇਬੰਦੀਆਂ ਨੇ ਕਿਸਾਨਾਂ ਦੀਆਂ, ਉਹਨਾਂ ਵੱਲੋਂ ਇਸ ਸੰਬੰਧ ਦੇ ਵਿੱਚ ਕੋਈ ਸਰਕਾਰ ਦੇ ਉੱਪਰ ਦਬਾਅ ਬਣਾਉਣ ਦੇ ਲਈ ਜਾਂ ਵੱਡੀ ਇੱਕ ਮੂਵਮੈਂਟ ਛੇੜਨ ਦੇ ਲਈ ਇਸ ਤਰ੍ਹਾਂ ਨਹੀਂ ਕੀਤਾ ਗਿਆ। ਸਗੋਂ ਇਹ ਕਿਹਾ ਜਾ ਰਿਹਾ ਕਿ ਸਾਨੂੰ ਉਹਨਾਂ ਨੇ ਮੰਗ ਨਹੀਂ ਕੀਤੀ, ਅਸੀਂ ਕਿਵੇਂ ਸਮਰਥਨ ਦੇ ਦਈਏ। ਇਸ ਪੱਖ ਤੋਂ ਇਹ ਲੱਗਦਾ ਵੀ ਕਿਸਾਨ ਅੰਦੋਲਨ ਦੇ ਵਿੱਚ ਜਿਹੜਾ ਹੈ ਇੱਕ ਸਟ੍ਰੈਟੇਜਿਕਲੀ ਕੋਈ ਨਾ ਕੋਈ ਕਿਤੇ ਨਾ ਕਿਤੇ ਪ੍ਰੋਬਲਮ ਹੈ, ਜਿਹੜਾ ਕਿ ਇਹ ਰਣਨੀਤੀ ਦੇ ਪੱਖ ਤੋਂ ਮਾਰ ਖਾ ਰਹੇ ਨੇ, ਜਿਹੜਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੜਾ ਕੀ ਘਾਤਕ ਵੀ ਹੋ ਸਕਦਾ ਕਿਸਾਨ ਜਥੇਬੰਦੀਆਂ ਲਈ ਵੀ, ਕਿਸਾਨਾਂ ਲਈ ਵੀ। ਜਿਉਂ ਕਿ ਜਿਸ ਤਰ੍ਹਾਂ ਦਾ ਸਰਕਾਰ ਦਾ ਵਤੀਰਾ, ਕੇਂਦਰ ਸਰਕਾਰ ਦਾ, ਉਹਦੇ ਤੋਂ ਲੱਗਦਾ ਵੀ ਉਹ ਕਿਸਾਨੀ ਜਥੇਬੰਦੀਆਂ ਨੂੰ, ਕਿਸਾਨਾਂ ਨੂੰ ਇੱਕ ਵੱਖਰਾ ਹੀ ਸਬਕ ਸਿਖਾਉਣ ਦੇ ਰੌਂ ਦੇ ਵਿੱਚ ਹੈ ਜਾਂ ਉਹਨਾਂ ਦੀ ਆਪਣੀ ਰਣਨੀਤੀ ਹੈ ਤੇ ਇਹਦੇ ਲਈ ਬਹੁਤ ਵੱਡੇ ਪੱਧਰ ਦੇ ਉੱਪਰ ਰਣਨੀਤੀ ਬਣਾਉਣ ਦੀ ਜ਼ਰੂਰਤ ਸੀ। ਇੱਥੇ ਸਿਰਫ ਇਹ ਸਾਹਮਣੇ ਆ ਰਿਹਾ ਕਿ ਆਪਣੇ ਆਪਣੇ ਢੰਗ ਦੇ ਨਾਲ ਆਪਦਾ ਇਹ ਲਾਹਾ ਲੈਣ ਦੀ ਕੋਸ਼ਿਸ਼ ਦੇ ਵਿੱਚ ਉਹਨਾਂ ਨੇ ਮੋਰਚਾ ਲਾਇਆ ਤੇ ਅਸੀਂ ਇਹਦੇ ਵਾਸਤੇ ਕੀ ਕਰ ਸਕਦੇ ਹਾਂ। ਪਰ ਲੱਗਦਾ ਇਹ ਹੈ ਵੀ ਜੇਕਰ ਕਿਸਾਨ ਅੰਦੋਲਨ ਇਸ ਵਾਰ ਫੇਲ ਹੋ ਜਾਂਦਾ ਤਾਂ ਸਾਰੀਆਂ ਜਥੇਬੰਦੀਆਂ ਦੇ ਲਈ ਬਹੁਤ ਨਮੋਸ਼ੀਜਨਕ ਕਾਰਨ ਹੋਏਗਾ। ਬੇਸ਼ੱਕ ਸ਼੍ਰੀ ਰਾਕੇਸ਼ ਟਿਕੈਤ ਨੇ ਆ ਕੇ ਕੁਝ ਰੂਹ ਫੂਕਣ ਦੀ ਕੋਸ਼ਿਸ਼ ਕੀਤੀ ਸੀ, ਉਹਨਾਂ ਨੇ ਇਹੀ ਕਿਹਾ ਕਿ ਮੈਂ ਹੋਰ ਵੀ ਸਾਰੀਆਂ ਜਥੇਬੰਦੀਆਂ ਨੂੰ ਇਸ ਦੇ ਲਈ ਪ੍ਰੇਰਾਂਗਾ ਤੇ ਨਾਲ ਹੀ ਉਹਨਾਂ ਨੇ ਇਸ ਦੀ ਜਿਹੜੀ ਸਟ੍ਰੈਟੇਜਿਕਲੀ ਜਿਹੜੀ ਦਾਅ ਪੇਚ ਫੜਿਆ ਹੋਇਆ ਸੀਗਾ ਉਸ ਦੇ ਉੱਪਰ ਵੀ ਉਹਨਾਂ ਨੇ ਸਵਾਲ ਉਠਾਏ ਨੇ। ਉਹਨਾਂ ਨੇ ਕਿਹਾ ਵੀ ਕਿ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਕਿਸ ਤਰ੍ਹਾਂ ਫੌਜਾਂ ਇੱਕ ਰਾਜੇ ਨੂੰ ਝੁਕਾ ਸਕਦੇ ਹਨ, ਜਦ ਕਿ ਉਸ ਵੇਲੇ ਜਦੋਂ ਲੱਗਿਆ ਸੀ ਮੋਰਚਾ ਤਾਂ ਉਦੋਂ 25 ਲੱਖ ਦੀ ਫੌਜ ਸੀ। ਤੇ ਇਹ ਗੱਲਾਂ ਕਈ ਕਈ ਚੀਜ਼ਾਂ ਦੇ ਉੱਪਰ ਸਵਾਲ ਖੜੇ ਕਰ ਰਹੀਆਂ ਨੇ, ਜਿਹੜਾ ਕਿ ਪੰਜਾਬ ਦੀ ਕਿਸਾਨੀ ਕਿ ਸਮੁੱਚੇ ਦੇਸ਼ ਦੀ ਕਿਸਾਨੀ ਤੇ ਅੰਨਦਾਤੇ ਦੇ ਲਈ ਬੜਾ ਇੱਕ ਚਿੰਤਾਸ਼ੀਲ ਜਾਂ ਚਿੰਤਾਜਨਕ ਵਿਸ਼ਾ ਹੈ। ਤੇ ਜਿਸ ਤਰ੍ਹਾਂ ਕਿ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਦਾ ਬੜਾ ਮਾੜਾ ਅਸਰ ਪੈ ਰਿਹਾ ਉਹਨਾਂ ਦੇ ਉੱਪਰ ਲਗਾਤਾਰ, ਜਦੋਂ ਕਿ ਉਹ ਕੈਂਸਰ ਪੀੜਤ ਨੇ, ਉਹਨਾਂ ਦੇ ਉੱਪਰ ਇਸ ਤਰ੍ਹਾਂ ਦਾ ਇਹ ਸਰਕਾਰ ਦੀ ਬੇਰੁਖੀ ਦੇ ਕਾਰਨ ਉਹਨਾਂ ਦੀ ਸਿਹਤ ਵਿਗੜ ਰਹੀ ਹੈ ਤੇ ਜਿਵੇਂ ਡਾਕਟਰਾਂ ਦੀ ਰਿਪੋਰਟ ਹੈ ਵੀ ਕੁਝ ਵੀ ਵਾਪਰ ਸਕਦਾ। ਇਸ ਸੰਬੰਧ ਦੇ ਵਿੱਚ ਜਿਹੜੀਆਂ ਸਾਰੀਆਂ ਧਿਰਾਂ ਨੇ, ਸਾਰੀਆਂ ਪੋਲੀਟੀਕਲ ਪਾਰਟੀਆਂ ਨੇ, ਰਾਜਸੀ ਪਾਰਟੀ ਨੇ, ਉਹਨਾਂ ਨੂੰ ਵੀ ਇਹਦਾ ਮਾਮਲਾ ਨੂੰ ਪਾਰਲੀਮੈਂਟ ਦੇ ਵਿੱਚ ਉਠਾਉਣਾ ਚਾਹੀਦਾ। ਇਹ ਵੀ ਇਹਨਾਂ ਨੇ ਰੋਸ ਜ਼ਾਹਰ ਕੀਤੇ ਨੇ ਕਿ ਕਿਸਾਨ ਇਸ ਹਾਲਤ ਵਿੱਚ ਬੈਠੇ ਨੇ, ਪਰੰਤੂ ਜਿਹੜੀਆਂ ਵਿਰੋਧੀ ਪਾਰਟੀ ਹੈ ਉਹ ਵੀ ਕੋਈ ਇਸ ਮਾਮਲੇ ਬਾਰੇ ਕੋਈ ਵੱਡੀ ਜਿਹੜੀ ਪਾਰਲੀਮੈਂਟ ਦੇ ਵਿੱਚ ਮਸਲਾ ਨਹੀਂ ਉਠਾ ਰਹੀ, ਕਿਉਂਕਿ ਪਾਰਲੀਮੈਂਟ ਦਾ ਸੈਸ਼ਨ ਚੱਲ ਰਿਹਾ ਹੈਗਾ। ਇਹਦੇ ਤੋਂ ਇਹ ਲੱਗਦਾ ਬਈ ਜਿਹੜੀ ਕਿ ਪਿਛਲਾ ਜਿਹੜਾ ਕਿਸਾਨ ਅੰਦੋਲਨ ਚੱਲਿਆ ਸੀ, ਬੜਾ ਆਰਗੇਨਾਈਜ਼ ਢੰਗ ਦੇ ਨਾਲ ਚੱਲਿਆ ਸੀ, ਬੜਾ ਜਥੇਬੰਦਕ ਢੰਗ ਦੇ ਵਿੱਚ ਪੂਰੇ ਅਨੁਸ਼ਾਸਨਬੱਧ ਤਰੀਕੇ ਦੇ ਨਾਲ ਸੀ, ਪਰੰਤੂ ਹੁਣ ਇਹ ਇਹਨਾਂ ਜਥੇਬੰਦੀਆਂ ਵੱਲੋਂ ਉਸ ਤਰ੍ਹਾਂ ਦੀ ਜਿਹੜੀ ਮੂਵਮੈਂਟ ਨਹੀਂ ਬਣਾਈ ਜਾ ਸਕੀ ਤੇ ਨਾ ਹੀ ਪ੍ਰਭਾਵ ਛੱਡਿਆ ਜਾ ਰਿਹਾ, ਜਿਸ ਦੇ ਕਾਰਨ ਸਰਕਾਰ ਇਸ ਦੇ ਉੱਪਰ ਭਾਰੂ ਪੈਂਦੀ ਲੱਗ ਰਹੀ ਹੈ। ਜੀ
ਬਿਲਕੁਲ ਡਾਕਟਰ ਸਾਹਿਬ, ਤੁਹਾਡਾ ਕਹਿਣਾ ਕੇਂਦਰ ਸਰਕਾਰ ਕੋਈ ਵੱਖਰਾ ਸਬਕ ਸਿਖਾਉਣ ਦੇ ਰੌਂ ਦੇ ਵਿੱਚ ਹੈ ਕਿਸਾਨਾਂ ਨੂੰ, ਕਹਿਣ ਦਾ ਭਾਵ ਕਿ ਸੰਘਰਸ਼ੀਲ ਕਿਸਾਨ ਜਥੇਬੰਦੀਆਂ ਨੂੰ, ਕਿਉਂਕਿ ਦੋ ਕਿਸਾਨ ਜਥੇਬੰਦੀਆਂ, ਕਹਿਣ ਦਾ ਭਾਵ ਕਿ ਐਸਕੇਐਮ ਗੈਰ ਸਿਆਸੀ ਤੇ ਕੇਐਮਐਮ, ਜਿਹੜੀਆਂ ਦੋ ਫੋਰਮਾਂ ਦੇ ਵਿੱਚ ਇਸ ਵੇਲੇ ਸੰਘਰਸ਼ ਉੱਤੇ ਨੇ, ਖਨੌਰੀ ਤੇ ਸ਼ੰਭੂ, ਉਹਨਾਂ ਨੂੰ ਬੇਵਾਹ ਕਰ ਦਿੱਤਾ ਹੋਇਆ ਇਸ ਵੇਲੇ ਕੇਂਦਰ ਨੇ ਤੇ ਜੇ ਨਾਲ ਕਹਿ ਸਕਦੇ ਹਾਂ ਹਰਿਆਣਾ ਨੇ। ਅੱਜ ਜਿਹੜਾ ਸ਼ੰਭੂ ਬਾਰਡਰ ਤੋਂ ਪੈਦਲ ਮਾਰਚ ਜਿਹੜਾ ਉਹ ਕਹਿ ਸਕਦੇ ਹਾਂ ਕਿ ਇੱਕ ਤਰ੍ਹਾਂ ਜਿਹੜੀ ਹੈ ਕਿਸਾਨ ਜਥੇਬੰਦੀ ਨੂੰ ਸਰਵਣ ਸਿੰਘ ਪੰਧੇਰ ਨੂੰ ਉੱਥੋਂ ਯਾਨੀ ਕਿ ਮੁਲਤਵੀ ਕਰਨਾ ਪਿਆ, ਯੂ ਟਰਨ ਲੈਣਾ ਪਿਆ। ਅਗਲਾ ਸੰਘਰਸ਼ ਜਿਹੜਾ ਐਸਕੇਐਮ ਤੇ ਕੇਐਮਐਮ ਵੱਲੋਂ ਆਉਂਦਾ ਹੈ ਕਿ ਉਹ 18 ਨੂੰ, ਇਹ ਕਹਿਣ ਦਾ ਭਾਵ ਕਿ ਰੇਲਾਂ ਰੋਕਣਗੇ 12 ਤੋਂ 3 ਵਜੇ ਤੱਕ ਪੰਜਾਬ ਦੇ ਵਿੱਚ ਕਿਸਾਨੀ ਮੰਗਾਂ ਨੂੰ ਲੈ ਕੇ ਤੇ ਕੇਂਦਰ ਵੱਲੋਂ ਬੇਗੌਰੀ ਬੇਧਿਆਨੀ ਦੀ ਵਜ੍ਹਾ ਰੋਸ ਵਜੋਂ, ਤੇ ਨਾਲ 16 ਦਸੰਬਰ ਨੂੰ ਕੁਝ ਜਿਹੜਾ ਟਰੈਕਟਰ ਮਾਰਚ ਪ੍ਰੋਗਰਾਮ, ਇਹਦਾ ਇਹ ਵੀ ਇੱਕ ਐਲਾਨ ਕੀਤਾ ਗਿਆ। ਖੈਰ, ਇਹਦੇ ਦੌਰਾਨ ਹੀ ਵਿੱਚ ਵਿਚਾਲੇ ਇੱਕ 17 ਤਰੀਕ ਡਾਕਟਰ ਸਾਹਿਬ, ਉਹ 17 ਤਰੀਕ ਨੂੰ ਮਹਿਲਾ ਕਮਿਸ਼ਨ ਪੰਜਾਬ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਇਸ ਵੇਲੇ ਮੌਜੂਦਾ ਪ੍ਰਧਾਨ ਨੇ ਐਡਵੋਕੇਟ ਰਜਿੰਦਰ ਸਿੰਘ ਧਾਮੀ, ਉਹਨਾਂ ਨੂੰ ਨੋਟਿਸ ਭੇਜਿਆ ਇੱਕ ਪੇਸ਼ ਹੋਣ ਲਈ ਕਮਿਸ਼ਨ ਅੱਗੇ। ਇਹ ਮਾਮਲਾ ਕੀ ਹੈ? ਬੜਾ ਵੱਡੀ ਪੱਧਰ ਉੱਤੇ ਇਹ ਚਰਚਾ ਦੇ ਵਿੱਚ ਬੜੀਆਂ ਸੁਰਖੀਆਂ ਬਟੋਰ ਰਿਹਾ ਇਹ ਮਾਮਲਾ, ਧਾਰਮਿਕ ਲਿਹਾਜ਼ ਦਾ ਹੈ, ਹੁਣ ਕਾਨੂੰਨੀ ਪ੍ਰਕਿਰਿਆ ਦੇ ਵਿੱਚ ਘਿਰਦਾ ਵਿਖਾਈ ਦੇ ਰਿਹਾ। ਕਿਵੇਂ ਦੇਖਦੇ ਹੋ ਇਸ ਸਾਰੇ ਮਾਮਲੇ ਨੂੰ, ਹੈ ਕੀ ਇਹ ਮਾਮਲਾ ਹੈ ਅਸਲ ਦੇ ਵਿੱਚ? ਜੀ ਡਾਕਟਰ ਸਾਹਿਬ।
ਸਾਹਿਬ, ਜਿਵੇਂ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਕਾਫੀ ਸੀਨੀਅਰ ਲੀਡਰ ਨੇ, ਪਹਿਲਾਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੀਫ ਸਕੱਤਰ ਵੀ ਰਹੇ ਤੇ ਹੁਣ ਚੌਥੀ ਵਾਰ ਉਹ ਪ੍ਰਧਾਨ ਬਣੇ ਨੇ ਤੇ ਦੋ ਵਾਰ ਉਹਨਾਂ ਨੇ ਬੀਬੀ ਜਗੀਰ ਕੌਰ ਨੂੰ ਹਰਾਇਆ। ਤੇ ਪਰੰਤੂ ਕਿਉਂਕਿ ਕਈ ਵਾਰ ਵਿਅਕਤੀ ਦਾ ਪਤਾ ਨਹੀਂ ਲੱਗਦਾ ਅੰਦਰ ਕਿਸ ਤਰ੍ਹਾਂ ਦਾ ਭਾਰ ਲਈ ਫਿਰਦਾ ਜਾਂ ਕਿਸ ਤਰ੍ਹਾਂ ਦੇ ਉਹਦੇ ਵਿੱਚੋਂ ਨਿਕਲਦੀਆਂ ਨੇ, ਉਹਨਾਂ ਦੇ ਵੱਲੋਂ ਜਿਵੇਂ ਕਿ ਫੋਨ ਦੇ ਉੱਪਰ ਕਿਸੇ ਨਾਲ ਗੱਲ ਕਰਦਿਆਂ ਹੋਇਆਂ ਮੰਦੀ ਸ਼ਬਦਾਵਲੀ ਬੀਬੀ ਜਗੀਰ ਕੌਰ ਬਾਰੇ ਵਰਤੀ ਗਈ, ਜਿਹੜੀ ਕਿ ਬਹੁਤ ਹੀ ਇਰੀਟੇਟ ਹੋ ਕੇ ਉਹਨਾਂ ਨੇ ਵਰਤੀ ਹੈ, ਤੇ ਜਿਹਤੋਂ ਇਹ ਲੱਗਦਾ ਕਿ ਉਹਨਾਂ ਨੂੰ ਆਪਣੇ ਆਪ ਦੇ ਉੱਪਰ ਕਾਬੂ ਨਹੀਂ ਸੀ ਤੇ ਆਪਣਾ ਕਾਬੂ ਗੁਆ ਚੁੱਕੇ ਸਨ। ਤੇ ਇਸ ਸੰਬੰਧੀ ਉਹਨਾਂ ਨੇ ਆਪ ਵੀ ਜਦੋਂ ਉਹਨਾਂ ਨੂੰ ਅਹਿਸਾਸ ਹੋਇਆ ਕਿ ਇਹ ਗੱਲ ਇਸ ਤਰ੍ਹਾਂ ਹੋ ਗਈ ਹੈ, ਜਦੋਂ ਉਹਨਾਂ ਦੇ ਖਿਲਾਫ ਸੋਸ਼ਲ ਮੀਡੀਆ ਦੇ ਉੱਪਰ ਇਹ ਖਬਰ ਫੈਲੀ, ਤਾਂ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਵੀ ਬੇਨਤੀ ਕੀਤੀ ਤੇ ਮਾਫੀ ਵੀ ਮੰਗੀ ਹੈ ਵੀ ਮੈਥੋਂ ਇਹ ਗਲਤੀ ਹੋਈ ਹੈ ਤੇ ਮੈਨੂੰ ਇਹ ਆਪਣੇ ਉੱਪਰ ਕਾਬੂ ਰੱਖਣਾ ਚਾਹੀਦਾ ਸੀ। ਪਰੰਤੂ ਕਿਉਂਕਿ ਜਦੋਂ ਪ੍ਰਸਥਿਤੀਆਂ ਇੰਨੀਆਂ ਤੀਖਣ ਹੋਣ, ਇਸ ਤਰ੍ਹਾਂ ਦਾ ਮਾਮਲਾ ਹੋਵੇ, ਤੇ ਉਸ ਵੇਲੇ ਇਹ ਕਿਸੇ ਜ਼ਿੰਮੇਵਾਰ ਵਿਅਕਤੀ ਤੋਂ ਇਸ ਤਰ੍ਹਾਂ ਦੀ ਜਿਹੜੀ ਵਿਵਹਾਰ ਹੈ ਉਹਦੀ ਤਵੱਕੋ ਨਹੀਂ ਕੀਤੀ ਜਾਂਦੀ। ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੀ ਕਿ ਸਿੱਖਾਂ ਦੀ ਇੱਕੋ ਇੱਕ ਸੰਸਥਾ ਹੈ, ਉਸ ਦੇ ਮੁਖੀ ਦੇ ਵੱਲੋਂ ਇਸ ਤਰ੍ਹਾਂ ਦੀ ਭਾਵਨਾ ਪ੍ਰਗਟ ਕੀਤੀ ਗਈ ਹੈ। ਇਹ ਵੀ ਦੇਖਣ ਵਾਲੀ ਗੱਲ ਹੈ ਵੀ ਉਹ ਉਸ ਸਮੇਂ ਕਿੱਥੇ ਬੈਠੇ ਸਨ। ਜੇਕਰ ਉਹ ਇੰਨੇ ਅਸ਼ਾਂਤ ਜਾਂ ਇੰਨਾ ਆਪਣਾ ਆਪਾ ਖੋਣ ਵਾਲੇ ਨੇ, ਤਾਂ ਉਹਨਾਂ ਦੀ ਪ੍ਰਸਥਿਤੀ ਕਿਹੋ ਜਿਹੀ ਹੋਏਗੀ, ਮਾਨਸਿਕ ਦਸ਼ਾ ਦੇਖਣ ਦੀ ਜ਼ਰੂਰਤ ਹੈ। ਤੇ ਇਹ ਵੀ ਹੋ ਸਕਦਾ ਉਹ ਵੱਡੇ ਦਬਾਅ ਦੇ ਥੱਲੇ ਨੇ, ਜਿਹੜਾ ਕਿ ਉਹਨਾਂ ਦੇ ਅੰਦਰੋਂ ਇਸ ਤਰ੍ਹਾਂ ਦਾ ਇੱਕ ਵਿਸਫੋਟਕ ਗੱਲਾਂ ਨਿਕਲੀਆਂ। ਇਸ ਤਰ੍ਹਾਂ ਦੀ ਜਿਹੜੀ ਕਿ ਸ਼ਬਦਾਵਲੀ ਹੈ, ਇਹਨੇ ਸਮੁੱਚੀ ਸਿੱਖ ਕੌਮ ਕੀ ਆਮ ਜਨਤਾ ਨੂੰ ਵੀ ਇਹ ਇਸ ਤਰ੍ਹਾਂ ਦੀ ਆਸ ਨਹੀਂ ਸੀ ਕਿ ਇਹਨਾਂ ਦੇ ਵੱਲੋਂ ਇਸ ਤਰ੍ਹਾਂ ਦੀ ਬੋਲੀ ਜਾਵੇਗੀ। ਇਹਨੇ ਆਮ ਦੁਨੀਆ ਨੂੰ ਹੁਲੰਨ
ਕਹਿੰਦਾ ਭਾਵ ਕਿ ਧਾਰਮਿਕ ਸ਼ਖਸੀਅਤ ਦੇ ਹੋਣ ਦੇ ਨਾਤੇ ਜਥੇਦਾਰ ਧਾਮੀ ਤੋਂ ਜਿਹੜੇ ਸ਼ਬਦ ਬੋਲੇ ਗਏ ਅਪਸ਼ਬਦ, ਉਹ ਇਸ ਵੇਲੇ ਚਰਚਾ ਦੇ ਵਿੱਚ ਨੇ ਤੇ ਆਸ ਉਮੀਦ ਨਹੀਂ ਸੀ ਕਿ ਧਾਰਮਿਕ ਸ਼ਖਸੀਅਤ, ਕਿਉਂਕਿ ਐਸਜੀਪੀਸੀ ਆਪਣੇ ਆਪ ਦੇ ਵਿੱਚ ਸਿੱਖਾਂ ਦੀ ਸਰਮੌਰ ਇੱਕ ਮਿੰਨੀ ਪਾਰਲੀਮੈਂਟ ਨਹੀਂ ਹੈ ਤੇ ਉਹਦੀ ਅਗਵਾਈ ਕਰ ਰਹੇ ਨੇ ਬਤੌਰ ਜਥੇਦਾਰ, ਬਤੌਰ ਪ੍ਰਧਾਨ ਧਾਮੀ ਸਾਹਿਬ। ਧਾਮੀ ਸਾਹਿਬ ਤੋਂ ਅਜਿਹੀ ਉਮੀਦ ਨਹੀਂ ਸੀ। ਧਾਰਮਿਕ ਸ਼ਖਸੀਅਤ ਦੇ ਹੋਣ ਦੇ ਨਾਤੇ ਲਗਾਤਾਰ 1996 ਤੋਂ ਲੈ ਕੇ ਹੁਣ ਤੱਕ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਬਣਦੇ ਆ ਰਹੇ ਨੇ। ਬਹੁਤ ਘੱਟ ਅਜਿਹੀਆਂ ਸ਼ਖਸੀਅਤਾਂ ਨੇ ਜਿਹੜੀਆਂ 1996-97 ਤੋਂ ਲਗਾਤਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ। ਫਿਰ ਚਾਰ ਵਾਰ, ਚੌਥੀ ਵਾਰ ਹੁਣ ਇਹ ਉਹ ਪ੍ਰਧਾਨਗੀ ਸੰਭਾਲ ਰਹੇ ਨੇ। ਬਹੁਤ ਵੱਡੇ ਅਹੁਦਿਆਂ ਉੱਤੇ ਨੇ, ਬੜੇ ਵੱਡੇ ਐਡਵੋਕੇਟ ਨੇ। ਖੈਰ, ਅਜਿਹਾ ਸਾਰਾ ਮਾਮਲਾ ਉਹਨਾਂ ਦੇ ਵੱਲੋਂ ਸਾਹਮਣੇ ਆਉਣਾ ਚਰਚਾ ਦੇ ਵਿੱਚ ਜ਼ਰੂਰ ਹੈ ਤੇ ਨਾਲ ਹੀ ਜਿਹੜੀ ਮਹਿਲਾ ਕਮਿਸ਼ਨ ਪੰਜਾਬ ਵੱਲੋਂ ਨੋਟਿਸ ਲੈ ਲੈਣਾ, ਇਹਨੇ ਚਰਚਾ ਨੂੰ ਇੱਕ ਹੋਰ ਵੱਖਰੇ ਤੌਰ ਤੇ ਅੱਗੇ ਭਖਾ ਦਿੱਤਾ ਹੈ। ਮਾਮਲਾ ਕਾਨੂੰਨੀ ਪ੍ਰਕਿਰਿਆ ਦੇ ਵਿੱਚ ਜਾ ਵੱਜਿਆ, ਜਾ ਪੁੱਜਿਆ। ਬੀਬੀ ਜ਼ਗੀਰ ਕੌਰ ਇਸ ਸਾਰੇ ਮਾਮਲੇ ਉੱਤੇ ਅਗਲੇ ਸਮੇਂ ਕਿਸ ਤਰ੍ਹਾਂ ਦਾ ਰੁਖ ਅਖਤਿਆਰ ਕਰਨਗੇ, ਉਹ ਵੀ ਇੱਕ ਵੇਖਣ ਵਾਲੀ ਗੱਲ ਹੋਵੇਗੀ। ਤੇ ਨਾਲ ਡਾਕਟਰ ਸਾਹਿਬ, ਜੇਕਰ ਵੇਖਿਆ ਜਾਵੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ ਇੱਕ ਵੱਖਰਾ ਪਹਿਲੂ, ਅਕਸਰ ਹੀ ਆਮ ਲੀਡਰ ਜਦੋਂ ਕੋਈ ਮਾਮਲਾ ਉਹਨਾਂ ਦੇ ਵੱਲ ਕੋਈ ਉਂਗਲ ਉੱਠਦੀ ਹੈ ਇਹ ਅਜਿਹੀ ਤਰ੍ਹਾਂ ਦੀ ਬਿਆਨਬਾਜ਼ੀ ਉੱਤੇ, ਤਾਂ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਇਹ ਮਾਮਲਾ ਜਿਹੜੀ ਉਹਨਾਂ ਦੀ ਗੱਲਬਾਤ ਤੇ ਜਿਹੜੀ ਫੋਨ ਜ਼ਰੀਏ ਹੋ ਰਹੀ ਹੈ, ਇਹ ਤਰੋੜ ਮਰੋੜ ਕੇ ਪੇਸ਼ ਕੀਤੀ ਹੈ।
ਇਸ ਤਰ੍ਹਾਂ ਨਹੀਂ ਸੀ ਕਿਹਾ, ਮੈਂ ਇਸ ਤਰ੍ਹਾਂ ਕਿਹਾ ਸੀ। ਆਮ ਤੌਰ ਤੇ ਲੀਡਰਾਂ ਵੱਲੋਂ ਅਜਿਹਾ ਕਿਹਾ ਜਾਂਦਾ ਹੈ, ਪੱਲਾ ਝਾੜ ਲਿਆ ਜਾਂਦਾ ਹੈ, ਪਰੰਤੂ ਜਥੇਦਾਰ ਧਾਮੀ ਦੀ ਇੱਕ ਇਹ ਵੀ ਵਡੱਪਣ ਹੈ ਕਿ ਉਹਨਾਂ ਨੇ ਇਹ ਗੱਲ ਵੱਡੇ ਦਿਲ ਨਾਲ ਮੰਨ ਵੀ ਲਈ, ਭਾਵੇਂ ਕਿ ਉਹ ਇਸ ਵੇਲੇ ਵੱਡੇ ਪੱਧਰ ਉੱਤੇ ਚਫੇਰਿਓਂ ਇਸ ਮਾਮਲੇ ਦੇ ਵਿੱਚ ਘਿਰਦੇ ਵੀ ਵਿਖਾਈ ਦੇ ਰਹੇ ਨੇ। ਜੀ ਡਾਕਟਰ ਸਾਹਿਬ।
ਹਾਂ ਭਿੰਡਰ ਸਾਹਿਬ, ਦੇਖੋ ਇਹ ਤਾਂ ਗੱਲ ਠੀਕ ਹੈ ਵੀ ਉਹਨਾਂ ਨੇ ਆਪਣੇ ਆਪ ਓਨ ਕੀਤਾ ਤੇ ਆਪ ਮਾਫੀ ਮੰਗੀ ਹੈ, ਪਰੰਤੂ ਇੱਕ ਐਡਵੋਕੇਟ, ਇੱਕ ਸੀਨੀਅਰ ਲੀਡਰ ਹੋਣ ਦੇ ਨਾਤੇ, ਇੱਕ ਇਸ ਤਰ੍ਹਾਂ ਦੀ ਵਿਲੱਖਣ ਸ਼ਖਸੀਅਤ ਹੋਣ ਦੇ ਨਾਤੇ ਉਹਨਾਂ ਵੱਲੋਂ ਇਸ ਤਰ੍ਹਾਂ ਦਾ ਸ਼ਬਦ ਜਿਹੜਾ ਅਪਸ਼ਬਦ ਬੋਲੇ ਜਾਣਾ, ਇਹ ਵੀ ਇੱਕ ਸਵਾਲ ਖੜੇ ਕਰਦਾ। ਤੇ ਗੱਲ ਇਹ ਵੀ ਹੈ, ਬੇਸ਼ੱਕ ਉਹਨਾਂ ਨੇ ਆਪ ਵੀ ਮੰਨਿਆ ਵੀ ਮੈਨੂੰ ਪ੍ਰਵੋਕ ਕੀਤਾ ਬੀਬੀ ਜਗੀਰ ਕੌਰ ਦੇ ਨਾਂ ਤੋਂ, ਇਹਦਾ ਮਤਲਬ ਇਹ ਹੈ ਵੀ ਬੀਬੀ ਜਗੀਰ ਕੌਰ ਜਿਹੜੇ ਕਿ ਉਹਨਾਂ ਤੋਂ ਬੜੇ ਵੱਡੇ ਮਾਰਜਨ ਦੇ ਨਾਲ ਹਾਰੇ ਸਨ, ਤੇ ਉਹ ਬੀਬੀ ਜਗੀਰ ਕੌਰ ਦੀ ਸ਼ਖਸੀਅਤ ਤੋਂ ਇੰਨਾ ਭੈਭੀਤ ਨੇ ਵੀ ਜਿਹੜਾ ਕਿ ਉਹ ਇਰੀਟੇਟ ਹੋ ਕੇ ਇਹ ਸ਼ਬਦਾਵਲੀ ਬੋਲ ਗਏ। ਘੱਟੋ ਘੱਟ ਇਸ ਤਰ੍ਹਾਂ ਦਾ ਵਰਤਾਰੇ ਦੇ ਵਿੱਚ ਤਾਂ ਉਹਨਾਂ ਨੂੰ ਵੱਡਾ ਉਹ ਰੱਖਣ ਦੀ ਜ਼ਰੂਰਤ ਸੀ। ਤੇ ਇਹ ਵੀ ਲੱਗਦਾ ਹੈ, ਇਹ ਵੀ ਸੁਣਨ ਦੇ ਵਿੱਚ ਆ ਰਿਹਾ ਹੈ ਵਿਚਾਰਵਾਨਾਂ ਤੋਂ, ਤਾਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਬੀਬੀ ਜਗੀਰ ਕੌਰ ਜਿਹੜੇ ਕਿ ਬਹੁਤ ਵੱਡੇ ਮਾਰਜਨ ਦੇ ਨਾਲ ਇਹਨਾਂ ਤੋਂ ਦੋ ਵਾਰ ਹਾਰੇ ਸੀ, ਉਹ ਹਾਰ ਕੇ ਵੀ ਜਿੱਤ ਗਏ ਨੇ। ਇਹਦੇ ਤੇ ਧਾਮੀ ਸਾਹਿਬ ਹੁਣ ਜਿਹੜੇ ਡਿਫੈਂਸ ਦੇ ਵਿੱਚ ਨੇਗੇ, ਬਹੁਤ ਹੀ ਜ਼ਿਆਦਾ ਵੱਡੇ ਪ੍ਰਭਾਵ ਦੇ ਥੱਲੇ, ਤੇ ਘੱਟੋ ਘੱਟ ਉਹਨਾਂ ਨੂੰ ਇੰਨੀ ਘਬਰਾਹਟ ਕੀ ਹੋਈ ਜੇ ਉਹ ਉਸ ਵਿਅਕਤੀ ਨੇ ਬੀਬੀ ਜਗੀਰ ਕੌਰ ਨੂੰ ਕੋਟ ਕੀਤਾ ਜਾਂ ਉਹਨਾਂ ਦਾ ਨਾਮ ਲਿਆ, ਤੇ ਉਸ ਸੰਬੰਧ ਦੇ ਵਿੱਚ ਤੇ ਉਹਨਾਂ
ਹਾਂ, ਇਹ ਸਵਾਲ ਹੈ ਬਿਲਕੁਲ, ਕਿਉਂਕਿ ਜਿਹੜਾ ਬੰਦਾ ਫੋਨ ਕਰ ਰਿਹਾ ਬੜੇ ਸਾਈਜ਼ ਨਾਲ ਗੱਲ ਕਰ ਰਿਹਾ, ਪਰੰਤੂ ਧਾਮੀ ਸਾਹਿਬ ਉਹ ਆਪੇ ਤੋਂ ਬਾਹਰ ਹੁੰਦੇ ਵਿਖਾਈ ਦੇ ਰਹੇ ਨੇ। ਖੈਰ,
ਨੂੰ ਇਹ ਆਪਣੇ ਆਪ ਦੇ ਵਿੱਚ ਕੰਟਰੋਲ, ਹਾਲਾਂਕਿ ਵਿਚਾਰਵਾਨ ਤਾਂ ਇਹ ਵੀ ਕਹਿ ਰਹੇ ਨੇ।
ਮਨੁੱਖੀ ਸੁਭਾਅ ਦੇ ਕਈ ਅੰਤੜੇ ਹੁੰਦੇ ਆ, ਕਈ ਫੈਸਲੇ ਹੁੰਦੇ ਆ, ਕਈ ਜਿਹੜੀਆਂ ਧਾਰਾਵਾਂ ਮਨੁੱਖ ਦੇ ਅੰਦਰ ਕੰਮ ਕਰਦੀਆਂ ਹੁੰਦੀਆਂ। ਇਹ ਤਾਂ ਖੈਰ ਸਿਹਤ ਵਿਗਿਆਨ ਨਾਲ ਵੀ ਜੁੜਿਆ ਮਾਮਲਾ ਹੈ ਤੇ ਮਨੁੱਖੀ ਜ਼ਬਾਨ ਨਾਲ ਵੀ ਜੁੜਿਆ, ਦੋਨਾਂ ਨਾਲ ਜੁੜਿਆ ਮਾਮਲਾ ਹੈ। ਖੈਰ, ਵੇਖਣ ਵਾਲੀ ਗੱਲ ਹੈ ਕਿ ਹੁਣ ਕਿਉਂਕਿ ਜਥੇਦਾਰ ਅਕਾਲ ਤਖਤ ਸਾਹਿਬ ਤੋਂ ਵੀ ਉਹਨਾਂ ਨੇ ਭੁੱਲ ਬਖਸ਼ਾਈ ਹੈ, ਐਪਲੀਕੇਸ਼ਨ ਦਿੱਤੀ ਹੈ ਉਹਨਾਂ ਨੇ ਜਾ ਕੇ ਸਕੱਤਰ ਸ੍ਰੀ ਅਕਾਲ ਤਖਤ ਸਾਹਿਬ ਨੂੰ, ਕਿਉਂਕਿ ਮਾਮਲਾ ਹੁਣ ਜਥੇਦਾਰ ਸਾਹਿਬ ਨੇ ਵੀ ਦੇਖਣਾ ਕਿ ਇਹਦੇ ਉੱਤੇ ਕਿਸ ਤਰ੍ਹਾਂ ਦਾ ਫੈਸਲਾ ਲੈਣਾ ਹੈ। ਪਰੰਤੂ ਧਾਰਮਿਕ ਸ਼ਖਸੀਅਤਾਂ ਇਸ ਵੇਲੇ ਵੱਡੇ ਵਿਵਾਦਾਂ ਦੇ ਵਿੱਚ ਘਿਰਦੀਆਂ ਜ਼ਰੂਰ ਵਿਖਾਈ ਦੇ ਰਹੀਆਂ ਨੇ। ਗਿਆਨੀ ਹਰਪ੍ਰੀਤ ਸਿੰਘ ਆਪਣੇ ਇੱਕ ਸਾਬਕਾ ਸਾਂਢੂ ਦੇ ਨਾਲ ਘਿਰਦੇ ਵਿਖਾਈ ਦੇ ਰਹੇ ਨੇ ਤੇ ਦੂਜੇ ਬੰਨੇ ਜਿਹੜੀਆਂ ਗਰਮ ਖਿਆਲੀ ਧਿਰਾਂ ਨੇ, ਜਿਹੜੀਆਂ ਅਕਾਲੀ ਦਲ ਨਰਮ ਖਿਆਲੀਆਂ ਦੇ ਵਿਰੋਧ ਦੇ ਵਿੱਚ ਹਮੇਸ਼ਾ ਅਕਸਰ ਖੜਦੀਆਂ ਰਹੀਆਂ ਨੇ, ਉਹ ਵੱਡੇ ਪੱਧਰ ਉੱਤੇ ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ ਨੂੰ ਵੀ ਜਿੱਥੇ ਲੈ ਰਹੀਆਂ ਨੇ ਤੇ ਨਾਲ ਉਹ ਵੱਡੀ ਸੇਧਤ ਉਹ ਆਪਣਾ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਵੀ ਲੈ ਰਹੇ ਨੇ। ਖੈਰ, ਦੋਨੇ ਧਾਰਮਿਕ ਸ਼ਖਸੀਅਤਾਂ ਨੇ ਸਿੱਖ ਕੌਮ ਦੀਆਂ, ਇੱਕ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਐਕਟਿੰਗ ਜਥੇਦਾਰ ਤੇ ਮੌਜੂਦਾ ਜਥੇਦਾਰ ਸ੍ਰੀ ਦਮਦਮਾ ਸਾਹਿਬ ਗਿਆਨੀ ਹਰਪ੍ਰੀਤ ਸਿੰਘ, ਉਹ ਵੱਡੇ ਵਿਵਾਦਾਂ ਦੇ ਵਿੱਚ ਨੇ। ਪਰਿਵਾਰਕ ਝਮੇਲਾ ਉਹਨਾਂ ਦਾ, ਉਹਨਾਂ ਦੇ ਇੱਕ ਸਾਬਕਾ ਸਾਂਢੂ ਵੱਲੋਂ ਬੜੇ ਸੰਗੀਨ ਪੱਧਰ ਦੇ ਦੋਸ਼ ਲਗਾਏ ਜਾ ਰਹੇ ਨੇ। ਉਹ ਵਿਵਾਦ ਵੱਖਰੀ ਤਰ੍ਹਾਂ ਦਾ ਹੈ, ਭਾਵੇਂ ਪ੍ਰਤੀਕਰਮ ਵੱਖਰੀ ਤਰ੍ਹਾਂ ਦੇ ਆ ਰਹੇ ਨੇ। ਉਹ ਸਾਰੇ ਮਾਮਲੇ ਦੇ ਵਿੱਚ ਦੋ ਪਰਿਵਾਰਾਂ, ਦੋ ਸਾਬਕਾ ਪਰਿਵਾਰਾਂ ਦਾ, ਸਾਬਕਾ ਰਿਸ਼ਤੇਦਾਰਾਂ ਦਾ ਵੱਡਾ ਮਾਮਲਾ ਗਿਆਨੀ ਹਰਪ੍ਰੀਤ ਸਿੰਘ ਦੇ ਆਲੇ ਦੁਆਲੇ ਵੱਡੇ ਪੱਧਰ ਉੱਤੇ ਘੁੰਮਦਾ ਵਿਖਾਈ ਦੇ ਰਿਹਾ, ਬੜੀ ਚਰਚਾ ਇੰਨੀ ਦਿਨੀ। ਤੇ ਨਾਲ ਦੂਜੇ ਬੰਨੇ ਧਾਮੀ ਸਾਹਿਬ ਉਹ ਵੱਖਰੇ ਮਾਮਲੇ ਦੇ ਵਿੱਚ ਘਿਰਦੇ ਵਿਖਾਈ ਦੇ ਰਹੇ ਨੇ। ਅਗਲੇ ਸਮੇਂ ਵੇਖਣ ਵਾਲੀ ਗੱਲ ਹੋਵੇਗੀ ਕਿ ਇਹ ਦੋਨੇ ਧਾਰਮਿਕ ਸ਼ਖਸੀਅਤਾਂ ਇਸ ਝਮੇਲੇ ਦੇ ਵਿੱਚੋਂ ਕਿਵੇਂ ਬਾਹਰ ਨਿਕਲਦੀਆਂ ਨੇ ਤੇ ਕਿਸਾਨੀ ਸੰਘਰਸ਼ ਜਿਹੜਾ ਹੈ ਉਹ ਅਗਲੇ ਸਮੇਂ ਕਿਸ ਤਰ੍ਹਾਂ ਦਾ ਰੁਖ ਅਖਤਿਆਰ ਕਰਦਾ ਹੈ। ਖੈਰ, ਅੱਜ ਦੇ ਇਸ ਪ੍ਰੋਗਰਾਮ ਨੂੰ ਡਾਕਟਰ ਸਾਹਿਬ ਇੱਥੇ ਵਿਸਰਾਮ ਦਈਏ। ਖੈਰ, ਸਾਡੇ ਨਾਲ ਜੁੜੇ ਸਨ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਚੈਨਲ e-Mission Punjabi ਲਈ ਵੱਡਮੁੱਲਾ ਸਮਾਂ ਦੇਣ ਲਈ ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਜੀ।
e-Mission Punjabi.